ਹਾਂਜੀ, ਸਾਡੀ ਵੱਲੋਂ ਆਪ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਤੇ ਪਰੀ ਦੇਖੋ ਸਫਾਈ ਕਰਨ ਡਈ, ਸਫਾਈ ਤੇ ਸਫਾਈ ਕਰਨ ਡਈ, ਮਤਲਬ ਕਹਿਣ ਦਾ ਕਿ ਮੈਂ ਸਾਰੀ ਸਫਾਈ ਕੀਤੀ ਹੋਈ ਆ। ਤੇ ਅੱਜ ਪਰੀ ਆਪਾਂ ਕੀਤੀ ਪੌਦਿਆਂ ਦੀ ਸਫਾਈ।
ਹਾਂ।
ਕੋਠੇ ਤੇ ਕਰਕੇ ਆਏ ਆ ਪੌਦਿਆਂ ਦੀ ਸਫਾਈ। ਤੇ ਆਹੋ, ਤੇ ਉਹਨਾਂ ਦੇ ਵਿੱਚ ਘਾਹ ਘੂਹ ਬਹੁਤ ਹੋਇਆ ਸੀਗਾ, ਤੇ ਉਹ ਹੀ ਸਾਫ਼ ਕਰਕੇ ਆਏ ਆ। ਤੇ ਹੋਰ ਇੱਕ ਮੈਂ ਬਣਾਇਆ ਸੂਟ, ਤੇ ਉਹ ਵੀ ਦੇਖਿਓ। ਤੇ ਸੂਟ ਬਣਾਇਆ, ਸੂਟ ਵੇਖਿਓ। ਤੇ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ ਤੇ ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਰਿਆਂ ਨੂੰ ਬਾਏ ਬਾਏ। ਆਹ ਦੇਖੋ ਜੀ, ਪਰੀ ਲੱਗੀ ਕੋਠੇ ਦੀ ਸਫਾਈ ਕਰਨ। ਤੇ ਮੌਸਮ ਹੋਇਆ ਬੜਾ ਵਧੀਆ, ਤੇ ਮੈਂ ਸੋਚਿਆ ਕਿ ਪੌਦਿਆਂ ਦੇ ਵਿੱਚ ਨਾ ਬੜਾ ਘਾਹ ਉੱਗਿਆ ਤੇ ਆਪਾਂ ਨਾ ਸਾਫ਼ ਕਰ ਦਈਏ, ਬੜਾ ਗੰਦ ਪਿੱਲ ਉੱਗਿਆ ਹੋਇਆ ਵਾ। ਤੇ ਮੇਰੇ ਇੱਥੇ ਨਾ ਸੱਤ ਅੱਠ ਨਿੰਬੂ ਲੱਗੇ ਸੀਗੇ, ਇਹਨਾਂ ਨੇ ਰਾਤੀ ਦੋ ਜਣੀਆਂ ਨੇ ਮਿਲ ਕੇ ਤੇ ਸਾਰੇ ਨਿੰਬੂ ਤੋੜ ਤਾੜ ਕੇ ਸੁੱਟ ਦਿੱਤੇ। ਪਤਾ ਨਹੀਂ ਕਿੱਥੇ ਸੁੱਟੇ, ਕੀ ਕੀਤਾ, ਕੀ ਨਹੀਂ ਕੀਤਾ। ਤੇ ਇਹਨਾਂ ਨਿੰਬੂਆਂ ਦਾ ਮੈਨੂੰ ਬੜਾ ਦੁੱਖ ਹੋਇਆ। ਤੇ ਹੁਣ ਆਪਾਂ ਲੱਗੇ ਸਫਾਈ ਕਰਨ ਬੂਟਿਆਂ ਦੀ। ਬੂਟਿਆਂ ਦੇ ਵਿੱਚ ਬੜਾ ਹੀ ਘਾਹ ਘੂਹ, ਬੜਾ ਕੁਛ ਉੱਗਿਆ ਹੈ। ਉਹ ਥੱਲੇ ਪਿਆ ਵਾ, ਬਾਲਕੋਨੀ 'ਚ ਪਿਆ ਵਾ ਝਾੜੂ, ਲੈ ਆ। ਤੇ ਹੁਣ ਮੈਂ ਲੱਗੀ ਸਫਾਈ ਕਰਨ। ਮੈਂ ਕਿਹਾ ਚੱਲ ਮੌਸਮ ਬੜਾ ਵਧੀਆ ਹੋਇਆ, ਉਸ ਤਰ੍ਹਾਂ ਕੋਠੇ ਨੀ ਗਾ ਚੜ੍ਹਿਆ ਜਾਂਦਾ, ਤੇ ਨਾਲੇ ਅੱਜ ਥੋੜ੍ਹੀ ਜਿਹੀ ਫ੍ਰੀ ਸੀਗੀ, ਮੈਂ ਚਲੋ ਕਰਦੇ ਆਂ ਸਫਾਈ। ਠੀਕ ਹੈ ਜੀ। ਮੀਂਹ ਦਾ ਪਾਣੀ, ਮੀਂਹ ਆ ਗਿਆ ਸੀ, ਅਸੀਂ ਡਏ ਹਾਂ ਘਾਹ ਪੁੱਟਣ। ਥੋੜ੍ਹਾ ਤਿੰਨ ਗਮਲੇ ਸਾਫ਼ ਕੀਤੇ ਤੇ ਮੀਂਹ ਆ ਗਿਆ ਤੇ ਅਸੀਂ ਭੱਜ ਗਏ ਥੱਲੇ। ਹੁਣ ਰੋਟੀ ਰਾਟੀ ਖਾ ਕੇ ਤੇ ਫੇਰ ਉੱਪਰ ਆਏ ਆ। ਮੈਂ ਤਿੰਨ ਗਮਲੇ ਕਰ ਲਏ ਸਾਫ਼ ਆਵੇ ਇਹਨਾਂ ਦੇ ਵਿੱਚੋਂ, ਐਂ ਬਿਲਕੁਲ ਸਫਾਈ ਹੋ ਗਈ। ਆਵੇ ਆਹ ਵਾਲਾ ਘਾਹ ਪੁੱਟਿਆ ਮੈਂ। ਤੇ ਹੁਣ ਮਾੜਾ ਜਿਹਾ ਸੇਕਾ ਨਿਕਲ ਆਇਆ ਧੁੱਪ ਦਾ। ਤੇ ਪਰ ਚਲੋ ਕਰ ਲਈਏ ਥੋੜ੍ਹਾ ਜਿਹਾ ਕੰਮ, ਮੁੜ ਕੇ ਫੇਰ ਟਾਈਮ ਨਹੀਂ ਲੱਗਦਾ ਕਈ ਵਾਰ। ਇੱਥੇ ਸਾਡੇ ਪਾਣੀ ਰੁਕ ਜਾਂਦਾ ਵਾ ਥੋੜ੍ਹਾ ਜਿਹਾ।
ਥੱਲੇ ਇੱਥੇ ਜਾਮ ਆ।
ਇੱਥੇ ਟਾਇਲ ਸਹੀ ਨਹੀਂ ਨਾ ਲੱਗੀ ਹੋਈ, ਇੱਥੇ ਸੀਮੈਂਟ ਪਾਉਣਾ ਵਾ।
ਨਹੀਂ।
ਪਾਉਣਾ ਵਾ।
ਨਹੀਂ ਦਾਦੀ, ਇੱਥੇ ਪਾਣੀ ਮਿਲ ਜਾਣਾ ਫਿਰ ਖੇਤਾਂ।
ਚੱਲ ਆ ਕਰੀਏ ਹਨਾ, ਦੂਜੇ ਵੀ ਪੁੱਟੀਏ ਥੋੜ੍ਹਾ ਬਹੁਤਾ।
ਕਰ ਦਈਏ ਸਫਾਈ, ਜਿੰਨਾ ਕੁ ਹੁੰਦਾ ਕਰ ਲੈਂਦੇ ਆਂ, ਬਾਕੀ ਫੇਰ ਵੇਖੀ ਜਾਊਗੀ। ਘਾਹ ਫੇਰ ਉੱਗ ਹੀ ਜਾਣਾ ਵਾ। ਜਿੰਨਾ ਚਿਰ ਮੀਂਹ ਪੈਂਦਾ ਰਹਿਣਾ ਨਾ, ਬਰਸਾਤਾਂ ਦਾ ਪਾਣੀ, ਓਨਾ ਚਿਰ ਘਾਹ ਉੱਗਦਾ ਹੀ ਰਹਿਣਾ। ਉਹ ਵੇਖ, ਸਾਡੇ ਗੁਆਂਢੀਆਂ ਦੇ ਕੋਠੇ ਤੇ, ਹੁਣ ਇੱਥੇ ਰਹਿੰਦੇ ਨਹੀਂ, ਵੇਚ ਗਏ ਆ। ਤੇ ਵੇਖੋ ਕਿੰਨਾ ਕੋਠੇ ਤੇ ਘਾਹ ਉੱਗਿਆ ਹੋਇਆ। ਉਹਨਾਂ ਦੇ ਕੋਠੇ ਤੇ ਟਾਇਲ ਨਹੀਂ ਲੱਗੀ ਹੋਈ ਤੇ ਘਾਹ ਉੱਗਿਆ। ਆਹ ਦੇਖੋ, ਸਾਰੇ ਪੌਦਿਆਂ ਦੀ ਸਫਾਈ ਹੋ ਗਈ, ਗੋਡੀ ਕਰਤੀ। ਥੱਲੇ ਮੈਂ ਫੱਟੇ ਰੱਖ ਕੇ ਨਾ ਫੇਰ ਰੱਖੇ ਆ, ਕਿਉਂਕਿ ਥੱਲੇ ਨਾ ਲੈਂਟਰ ਦੇ ਕਮਰੇ ਦੇ ਵਿੱਚ ਨਾ ਸਲਾਬ ਬੜੀ ਆਉਣ ਡਈ ਆ। ਮੈਂ ਚੱਲ ਹਵਾ ਲੱਗ ਜੇਗੀ, ਏਦਾਂ ਰੱਖੇ ਆ। ਉਹਨਾਂ ਦੇ ਥੱਲੇ ਛੋਟੇ ਛੋਟੇ ਇੱਟੇ ਰੱਖਤੇ ਆ। ਵੈਸੇ ਤੇ ਉਹ ਮਾੜੇ ਮੋਟੇ ਜਿਹੇ ਹੀ ਆ, ਬਾਲਟੀਆਂ ਬੂਲਟੀਆਂ 'ਚ ਹੀ ਲਾਏ ਆ। ਇਹ ਗਮਲੇ ਆ। ਨਿੰਬੂਆਂ ਨੂੰ ਹੁਣ ਨਿੱਕਾ ਨਿੱਕਾ ਬੂਰ ਪਿਆ ਵਾ, ਜਿਹੜੇ ਵੱਡੇ ਹੋਏ ਸੀ ਉਹ ਤੇ ਬੱਚਿਆਂ ਨੇ ਕੱਲ੍ਹ ਖਰਾਬ ਕਰਤੇ, ਤੋੜਤੇ ਸਾਰੇ। ਚਲੋ ਜੀ, ਹੁਣ ਬਾਕੀ ਕੋਠੇ ਦੀ ਫੇਰ ਸਫਾਈ ਕਰੂੰਗੀ। ਹੁਣ ਮੈਂ ਗਈ ਥੱਕ। ਆਹ ਦੇਖੋ ਜੀ, ਮੈਂ ਇੱਕ ਸੂਟ ਸਟਿਚ ਕੀਤਾ ਕਾਟਨ ਦਾ ਕਿਸੇ ਦਾ। ਇਹ ਏ ਸ਼ੇਪ ਜਿਹਾ ਬਣਾਇਆ ਵਾ, ਸੀਣਾ ਲਾ ਕੇ ਬਣਾਇਆ, ਤਰਪਾਈ ਨਹੀਂ ਕੀਤੀ ਹੋਈ। ਤੇ ਛੋਟੀ ਛੋਟੀ ਬਣਾਈ ਬਾਂਹ, 4 ਕੁ ਇੰਚ ਦੀ ਬਾਂਹ ਵਾ। ਤੇ ਏ ਸ਼ੇਪ ਦਾ ਹੀ ਪਲਾਜੋ ਆ। ਜਿਨ੍ਹਾਂ ਦਾ ਸੂਟ ਆ ਤੇ ਉਹ ਕਹਿੰਦੇ ਸੀ ਇਦਾਂ ਦਾ ਬਣਾਉਣਾ ਵਾ। ਦੇਖਿਓ ਤੁਹਾਨੂੰ ਮੇਰਾ ਸੂਟ ਬਣਿਆ ਹੋਇਆ ਕਿਸ ਤਰ੍ਹਾਂ ਦਾ ਲੱਗਦਾ ਵਾ। ਹੁਣ ਮੈਂ ਸਵਾਈ ਬਹੁਤ ਘੱਟ ਕਰਦੀ ਆਂ, ਮੈਂ ਕਿੰਨੇ ਦਿਨ ਲਾ ਦਿੰਦੀ ਇੱਕ ਸੂਟ ਨੂੰ, ਮੇਰਾ ਦਿਲ ਨਹੀਂ ਕਰਦਾ ਹੈਗਾ, ਮਸੀਂ ਬਣਾਉਂਦੀ ਆਂ। ਜੇ ਕੋਈ ਜ਼ਿਆਦਾ ਹੀ ਮਤਲਬ ਕਹੇ ਕਿ ਛੇਤੀ ਚਾਹੀਦਾ ਤੇ ਫੇਰ ਭਾਵੇਂ ਸੀਵਾਂ, ਕਿਉਂਕਿ ਪਲਾਜੋ ਮੈਂ ਆਪ ਹੀ ਬਣਾਉਣਾ ਹੁੰਦਾ ਵਾ, ਇਸ ਕਰਕੇ ਟਾਈਮ ਲੱਗ ਜਾਂਦਾ ਮੈਨੂੰ। ਮੈਂ ਬੜੇ ਆਰਾਮ ਨਾਲ ਬਣਾਉਣਾ ਹੁੰਦਾ, ਕਾਹਲੀ ਕਾਹਲੀ 'ਚ ਮੈਂ ਕੁਛ ਨਹੀਂ ਕੰਮ ਕਰਦੀ। ਇਹ ਹੋ ਗਿਆ ਮੇਰਾ ਸੂਟ ਕੰਪਲੀਟ ਤੇ ਹੁਣ ਦੇਣਾ ਭੇਜ, ਫਿਰ ਕੱਲ੍ਹ ਨੂੰ ਵੇਖਾਂਗੇ ਕਿਹੜਾ ਹੋਰ ਬਣਾਉਣਾ, ਕੀ ਕਰਨਾ। ਚਲੋ।